ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਅਸੀਂ ਅੱਜ ਤੁਹਾਡੇ ਨਾਲ ਫਿਰ ਜੁੜੇ ਹਾਂ ਜੀ ਡਾਕਟਰ ਹਰਸ਼ਿੰਦਰ ਕੌਰ ਪਟਿਆਲਾ YouTube ਰਾਹੀਂ। ਮੈਂ ਹਾਂ ਜੀ ਡਾਕਟਰ ਹਰਸ਼ਿੰਦਰ ਕੌਰ, ਚਾਈਲਡ ਸਪੈਸ਼ਲਿਸਟ, ਤੇ ਮੇਰੇ ਨਾਲ ਨੇ ਮੇਰੇ ਹਮਸਫਰ
ਡਾਕਟਰ ਗੁਰਪਾਲ ਸਿੰਘ, ਮੈਡੀਕਲ ਸਪੈਸ਼ਲਿਸਟ।
ਅਸੀਂ ਪਹਿਲਾਂ ਤਾਂ ਧੰਨਵਾਦ ਕਰ ਰਹੇ ਹਾਂ ਜੀ ਤੁਹਾਡਾ ਸਾਰਿਆਂ ਦਾ, ਜਿਵੇਂ ਤੁਸੀਂ ਲਗਾਤਾਰ ਸਾਡੇ ਨਾਲ ਜੁੜੇ ਰਹਿੰਦੇ ਹੋ, ਉਹੀ ਕਾਰਨ ਹੈ ਕਿ ਅਸੀਂ ਵੀ ਵਾਰ-ਵਾਰ ਤੁਹਾਡੇ ਨਾਲ ਆਪਣਾ ਕੀਮਤੀ ਸਮਾਂ ਚੁਰਾ ਕੇ ਵਿੱਚੋਂ ਤੁਹਾਡੇ ਨਾਲ ਸਾਂਝ ਗੰਢ ਲੈਂਦੇ ਹਾਂ। ਤੇ ਜਿਵੇਂ ਹੁਣ ਤੁਹਾਡੀ ਮੰਗ ਹੀ ਸੀ, ਉਹਦੇ ਬਾਬਤ ਤੁਹਾਨੂੰ ਕਰਨ ਲੱਗਿਆ ਗੱਲ। ਪਰ ਗੱਲ ਇਸ ਤਰ੍ਹਾਂ ਹੈ ਜੀ, ਮਾੜੀ ਮੋਟੀ ਜਦੋਂ ਤੁਸੀਂ ਕਮੈਂਟ ਵਾਹਵਾ ਜਦੋਂ ਲਿਖ ਦਿੰਦੇ ਹੋ, ਨਾਲ ਸਾਨੂੰ ਥੋੜਾ ਬਹੁਤ ਇਹ ਵੀ ਦੱਸ ਦਿਆ ਕਰੋ ਨਾ VOTING ਕਿੰਨੀ ਕੁ ਤੁਸੀਂ ਕਰ ਰਹੇ ਹੋ, ਕਿ ਸਾਡੇ ਕਹੇ ਅਨੁਸਾਰ ਖੁਰਾਕ ਸ਼ੁਰੂ ਕੀਤੀ। ਪਰ ਇਸ ਵਾਰ ਤਾਂ ਡਾਕਟਰ ਗੁਰਪਾਲ ਜੀ ਮੈਂ ਜਿੱਤ ਗਈ ਹਾਂ, ਕਿਉਂਕਿ ਲੋਕਾਂ ਨੇ ਸ਼ੁਰੂ ਕਰ ਦਿੱਤੀ ਜੇ ਜੀ ਵਧੀਆ ਖੁਰਾਕ, ਜਿਸ ਵਿੱਚ ਰਾਗੀ ਉਹਨਾਂ ਨੇ ਲੈਣੀ ਸ਼ੁਰੂ ਕਰ ਦਿੱਤੀ। ਬਹੁਤ ਧੰਨਵਾਦ। ਤੇ ਇਹ ਨਾ ਕਿਹਾ ਕਰੋ ਜੀ ਅਸੀਂ ਜਦੋਂ ਚਟਨੀ ਬਣਾਈ ਤੁਸੀਂ ਖਾਣ ਨਹੀਂ ਆਏ। ਅਸੀਂ ਦੱਸਿਆ ਜੀ ਅਸੀਂ ਬਹੁਤ ਸਾਰੇ ਘਰਾਂ ਵਿੱਚ ਜਾ ਚੁੱਕੇ ਹਾਂ, ਪਰ ਸਮਝਦੇ ਹੋ ਨਾ ਕਿ ਡਿਊਟੀ ਵਿੱਚੋਂ ਹਰ ਰੋਜ਼ ਜਾਣਾ ਸੰਭਵ ਨਹੀਂ, ਕਿ ਐਤਵਾਰ ਦਾ ਦਿਨ ਹੁੰਦਾ ਜੇ ਜਦੋਂ ਨਿਕਲ ਸਕਦੇ ਹਾਂ। ਤੇ ਬਿਲਕੁਲ ਜੀ ਹਰ ਐਤਵਾਰ ਅਸੀਂ ਜ਼ਰੂਰ ਕਿਸੇ ਆਪਣੇ ਪਿਆਰੇ ਨਾਲ ਮਿਲਦੇ ਹਾਂ। ਅੱਜ ਵੀ ਅਸੀਂ ਦੇਖੋ ਨਾ ਮੋਹਾਲੀ ਪਹੁੰਚ ਰਹੇ ਹਾਂ ਖਾਸ ਤੌਰ ਤੇ ਉਹਨਾਂ ਦੇ ਸੱਦੇ ਤੇ, ਤੇ ਫਿਰ ਇਸੇ ਤਰ੍ਹਾਂ ਕਿਸੇ ਨਾ ਕਿਸੇ ਐਤਵਾਰ ਤੁਹਾਡੇ ਸੱਦੇ ਤੇ ਵੀ ਹੋਵਾਂਗੇ। ਐਡਰੈਸ ਤਾਂ ਲਿਖਦੇ ਨਹੀਂ ਤੁਸੀਂ, ਜੇ ਬੁਲਾਣਾ ਜੇ ਫਿਰ ਸੱਚੀ ਬੁਲਾਓ ਨਾ। ਖੈਰ, ਅੱਜ ਗੱਲ ਕਰ ਰਹੇ ਹਾਂ ਜੀ ਅਸੀਂ ਬਹੁਤ ਕਮਾਲ ਦੀ ਇੱਕ ਵਿਟਾਮਿਨ ਬਾਰੇ, ਵਿਟਾਮਿਨ ਡੀ, ਜਿਹਦੇ ਵਿੱਚ ਢੇਰਾਂ ਦੇ ਢੇਰ ਸਵਾਲ ਤੁਹਾਡੇ ਇਸੇ ਵਿੱਚ ਹੀ ਤੁਹਾਡੇ ਨਿਬੜ ਜਾਣੇ ਜੇ ਕਿ ਸਾਡਾ ਬੱਚਾ ਵੱਧ ਫੁੱਲ ਨਹੀਂ ਰਿਹਾ, ਰਾਤ ਨੂੰ ਉੱਠਦਾ ਜੇ ਲੱਤਾਂ 'ਚ ਦਰਦ ਜੇ, ਉਹਦੀਆਂ ਹੱਡੀਆਂ ਟੇਢੀਆਂ ਹੋ ਰਹੀਆਂ, ਹਾਈਟ ਨਹੀਂ ਗੇਨ ਕਰ ਰਿਹਾ, ਇੱਥੋਂ ਤੱਕ ਕਿ ਉਹਨੂੰ ਜੇ ਨਾ ਪ੍ਰੋਪਰ ਦਿਓ ਗੁਰਪਾਲ ਜੀ, ਈਵਨ ਦਿਲ ਦੇ ਨੁਕਸ ਤੱਕ ਹੋ ਜਾਂਦੇ ਨੇ, ਦੌਰੇ ਤੱਕ ਪੈ ਜਾਂਦੇ ਨੇ। ਫਿਰ ਉਹਦੇ ਵਿੱਚ ਤੁਸੀਂ ਉਹਦੀਆਂ ਨਾ ਸਿਰਫ ਗੋਡੇ ਜੁੜਨੇ, ਮਤਲਬ ਟੇਢੇ ਹੋ ਜਾਣੇ ਲੱਤਾਂ, ਬਲਕਿ ਫੇਫੜਿਆਂ ਦੇ ਨੁਕਸ ਵੀ ਹੋ ਜਾਣਾ, ਵਾਰ-ਵਾਰ ਬਿਮਾਰ ਹੁੰਦੇ ਰਹਿਣਾ, ਬਹੁਤ ਕੁਝ ਜੇ ਜੇ ਵਿਟਾਮਿਨ ਡੀ ਦੀ ਕਮੀ ਹੋ ਜਾਏ।
ਤੇ ਜੇ ਇਲਾਜ ਨਾ ਕੀਤਾ ਜਾਏ ਤੇ ਇਹ ਜਿਹੜਾ ਹੱਡੀਆਂ 'ਚ ਨੁਕਸ ਪੈ ਜਾਂਦਾ ਜਾਂ ਛਾਤੀ ਦੇ ਵਿੱਚ ਨੁਕਸ ਪੈ ਜਾਂਦਾ, ਇਹ ਅੱਗੇ ਵੱਡੇ ਹੋਣ ਤੱਕ ਵੀ ਉਸੇ ਤਰੀਕੇ ਰਹਿੰਦਾ ਤੇ ਕਦੇ ਠੀਕ ਨਹੀਂ ਹੁੰਦਾ।
ਬੱਚਾ ਲੇਟ ਤੁਰ ਰਿਹਾ, ਯਾਨੀ ਇੰਨੇ ਕਾਰਨ ਨੇ। ਪਰ ਅੱਜ ਆਪਾਂ ਬਹੁਤ ਇਹਦੇ ਦੇਖੋ ਜੀ ਪੰਜ ਹਿੱਸਿਆਂ 'ਚ ਪ੍ਰੋਗਰਾਮ ਅਸੀਂ ਕਰਾਂਗੇ ਜਿਨ੍ਹਾਂ 'ਚ ਬਹੁਤ ਅਹਿਮ ਨੁਕਤੇ ਦੱਸੇ ਜਾਣੇ ਜੇ, ਤੇ ਕਿਰਪਾ ਕਰਕੇ ਪਲੀਜ਼ ਤਿੰਨ ਹਿੱਸਿਆਂ ਤੱਕ ਸੁਣ ਕੇ ਸਵਾਲ ਉਹੀ ਪੁੱਛਦੇ ਹੋ ਜੋ ਅੱਗੇ ਦਿੱਤਾ ਹੁੰਦਾ, ਸੁਣ ਲਿਆ ਕਰੋ ਜੀ। ਸੋ ਪਹਿਲਾਂ ਦੇਖਾਂਗੇ ਜੀ ਵਿਟਾਮਿਨ ਡੀ ਆਖਰ ਸਰੀਰ ਅੰਦਰ ਜਾਂਦੀ ਕਿਵੇਂ, ਬਹੁਤ ਹੀ ਮਜ਼ੇਦਾਰ ਨੁਕਤੇ ਹੋਣ ਵਾਲੇ ਨੇ ਉਹਦੇ ਵਿੱਚ। ਫਿਰ ਜੀ ਸੋਰਸਿਸ, ਖੁਰਾਕ, ਕਿਵੇਂ ਕੁਝ ਉਹ ਚੀਜ਼ਾਂ ਜਿਹੜੀਆਂ ਅਸੀਂ ਸੋਚਦੇ ਸਾਂ ਹੁਣ ਤੱਕ ਵੀ ਇਹਨਾਂ 'ਚ ਤਾਂ ਬਹੁਤ ਵਿਟਾਮਿਨ ਡੀ ਭਰਿਆ ਹੋਏਗਾ, ਮਿਸਾਲ ਹੋ ਜਾਏ ਕਿ ਦੁੱਧ ਦੀ, ਤੇ ਫਿਰ ਜਦੋਂ ਅਸੀਂ ਦੱਸਾਂਗੇ ਕਿ ਉਹਦੇ 'ਚ ਤਾਂ ਹੈ ਹੀ ਕੱਖ ਨਹੀਂ, ਸੋ ਸਮਝ ਆਏਗਾ ਵੀ ਆਪਾਂ ਕੀ ਕੁਝ ਤਬਦੀਲੀ ਲਿਆਉਣੀ ਹੈ। ਤੇ ਫਿਰ ਇਹਦੇ ਵਾਧੇ ਦਾ, ਕਿਉਂਕਿ ਲੋੜੋਂ ਵੱਧ ਵੀ ਕਈ ਵਾਰ ਖਾ ਜਾਂਦੇ ਨੇ, ਉਹਦਾ ਵੀ ਨੁਕਸਾਨ ਜੇ, ਤੇ ਘਟੇ ਦਾ ਵੀ, ਜਿਵੇਂ ਮੈਂ ਬੱਚਿਆਂ ਦੀ ਗੱਲ ਕੀਤੀ, ਕੁਝ ਵੱਡਿਆਂ ਬਾਰੇ ਵੀ ਜਾਣਦੇ ਹਾਂ।
ਤੇ ਫਿਰ ਜੀ ਟੈਸਟ ਖਾਸ ਤੌਰ ਤੇ ਇੱਕ ਵੱਖ ਹੁੰਦਾ, ਜੇ ਆਪਾਂ ਐਵੇਂ ਨਾ ਰੂਟੀਨ ਚ ਕਰਾਉਂਦੇ ਰਿਹਾ ਕਰੀਏ, ਤੇ ਫਿਰ ਮੇਰਾ ਖਿਆਲ ਹੈ ਖੁਰਾਕ ਜਿੰਨੀ ਡੋਜ਼, ਜੇ ਦਵਾਈ ਵੀ ਲੈਣ ਦੀ ਲੋੜ ਹੈ, ਬਹੁਤੀ ਵਾਰ ਤਾਂ ਲੋੜ ਹੀ ਨਹੀਂ ਰਹਿੰਦੀ, ਖੁਰਾਕ ਰਾਹੀਂ ਤੁਸੀਂ ਪੂਰਾ ਕਰ ਸਕਦੇ ਹੋ, ਜਾਂ ਧੁੱਪ, ਫਿਰ ਧੁੱਪ ਵੀ ਕਿੰਨੀ ਦੇਰ ਲਈ, ਕਿੰਨੀ ਮਾਤਰਾ ਵਿੱਚ ਤੇ ਕਿਹੜੀ ਚੀਜ਼ ਨਾਲ, ਧੁੱਪੋਂ ਵੀ ਅਸੀਂ ਨਹੀਂ ਅਬਜ਼ੌਰਬ ਕਰ ਸਕਦੇ। ਸੋ ਸਾਰੀਆਂ ਚੀਜ਼ਾਂ ਲਈ ਜਾਣਦੇ ਹਾਂ ਜੀ। ਪਹਿਲੀ ਚੀਜ਼ ਤੋਂ ਸ਼ੁਰੂ ਕਰੀਏ ਜੀ, ਵਿਟਾਮਿਨ ਡੀ ਆਖਰ ਸਾਡੇ ਸਰੀਰ 'ਚ ਚਾਹੀਦੀ ਕਿਉਂ ਹੈ, ਉਹ ਕਰਦੀ ਕੀ ਹੈ?
ਦੇਖੋ ਜੀ, ਬਹੁਤ ਸਾਰੇ ਵਿਟਾਮਿਨ ਨੇ, ਉਹਨਾਂ ਦੇ ਨਾਮ ਨਾ ਅੰਗਰੇਜ਼ੀ ਅਲਫਾਬੈਟ ਦੇ ਹਿਸਾਬ ਨਾਲ A B C D A K ਇਸ ਤਰ੍ਹਾਂ ਅਸੀਂ ਲਿਖ ਰੱਖੇ ਹੋਏ ਨੇ, ਤੇ ਕਈ ਉਹਨਾਂ ਚੋਂ ਵਿਟਾਮਿਨ ਨੇ ਜਿਹੜੇ ਫੈਟ ਜਾਂ ਘਿਓ ਦੇ ਨਾਲ ਜੁੜੇ ਹੁੰਦੇ ਨੇ, ਉਹਨਾਂ ਨੂੰ ਅਸੀਂ ਕਹਿੰਦੇ ਆ ਫੈਟ ਸੋਲੂਬਲ, ਤੇ ਕਈ ਸਾਰੇ ਨੇ ਉਹਨਾਂ ਨੂੰ ਅਸੀਂ ਕਹਿੰਦੇ ਆ ਵਾਟਰ ਸੋਲੂਬਲ। ਤਾਂ ਜਿਹੜਾ ਤਾਂ ਜੀ ਪਾਣੀ 'ਚ ਘੁਲ ਜਾਂਦਾ ਨਾ, ਉਹ ਜੇ ਤੁਸੀਂ ਵੱਧ ਸਰੀਰ ਦੇ ਅੰਦਰ ਖਾ ਲਓ, ਜਿਵੇਂ ਬੀ ਕੰਪਲੈਕਸ ਆ, ਜਿੰਨਾ ਵੱਧ ਖਾ ਲਓ ਨਾ, ਉਹ ਪਿਸ਼ਾਬ ਰਾਹੀਂ ਨਿਕਲ ਜਾਣਾ। ਤੁਸੀਂ ਦੇਖਿਆ ਹੋਣਾ ਗਾੜੇ ਪੀਲੇ ਰੰਗ ਦਾ ਪਿਸ਼ਾਬ ਆ ਜਾਂਦਾ ਜੇ ਬੀ ਕੰਪਲੈਕਸ ਵੱਧ ਖਾ ਲਿਆ ਜਾਏ। ਪਰ ਚਾਰ ਵਿਟਾਮਿਨ ਨੇ ਜਿਹੜੇ ਫੈਟ ਸੋਲੂਬਲ ਨੇ, ਘਿਓ ਦੇ, ਸਰੀਰ ਦੇ ਘਿਓ ਦੇ ਵਿੱਚ ਉਹ ਸੋਲੂਬਲ ਹੁੰਦੇ ਨੇ। ਸੋ ਇਹ vitamin A, vitamin D, vitamin E ਤੇ ਵਿਟਾਮਿਨ K। ਤੋਂ ਅੱਜ ਅਸੀਂ ਗੱਲ ਕਰਨ ਲੱਗੇ ਹਾਂ ਜੀ ਵਿਟਾਮਿਨ ਡੀ ਦੀ। ਇਹ ਬਹੁਤ ਹੀ ਜ਼ਰੂਰੀ ਵਿਟਾਮਿਨ ਹੈ, ਪਰ ਮਜ਼ੇ ਦੀ ਗੱਲ ਇਹ ਹੈ ਕਿ ਇਹ ਆਪਣੇ ਆਪ ਬਣ ਜਾਂਦਾ ਹੈ, ਤੇ ਬਣਦਾ ਕਿੱਥੋਂ ਹੈ? ਸੂਰਜੀ ਕਿਰਨਾਂ ਤੋਂ।
ਬਿਲਕੁਲ ਜੀ।
ਤੇ
ਸੋ ਯਾਨੀ ਅਲਟੀਮੇਟਲੀ ਤਾਂ ਆਪਾਂ ਇਹੀ ਗੱਲ ਕਰੀਏ ਕਿ ਜੋ ਕੁਝ ਰੱਬ ਨੇ ਸਾਨੂੰ ਦੇ ਦਿੱਤਾ ਹੋਇਆ ਨਾ, ਅਸੀਂ ਉਹਦੀ ਬਹੁਤੀ ਅਹਿਮੀਅਤ ਸਮਝਦੇ ਨਹੀਂ। ਅੱਜ ਸਾਨੂੰ ਹਵਾ ਮਿਲ ਰਹੀ ਜੇ, ਠੀਕ ਹੈ, ਕੱਲ ਨੂੰ ਅਸੀਂ ਉਹੀ ਗੰਧਲੀ ਕਰ ਦਿੱਤੀ ਤੇ ਜਦੋਂ ਫਿਰ ਉਹ ਨਾ ਨਾ ਮਿਲੀ ਹਵਾ, ਫਿਰ ਸਮਝ ਆਏਗੀ ਅਸੀਂ ਕੀਤਾ ਕੀ। ਤੇ ਇਹੋ ਕੁਛ ਜੇ ਕਿ ਰੱਬ ਨੇ ਵਿਟਾਮਿਨ ਡੀ ਜੋ ਦੇ ਦਿੱਤਾ ਸੀ ਕੁਦਰਤੀ, ਉਹਨੂੰ ਅਸੀਂ ਸਮਝਦੇ ਨਹੀਂ ਅਹਿਮੀਅਤ। ਬਿਲਕੁਲ ਜੀ, ਆਪਾਂ ਅੱਗੇ ਜਾਰੀ ਰੱਖੀਏ।
ਜਦੋਂ ਸੂਰਜੀ ਕਿਰਨਾਂ ਪੈਂਦੀਆਂ ਨੇ ਸਾਡੇ ਚਮੜੀ ਤੇ, ਤੇ ਉਹ ਮੈਂ ਦੋ ਗੱਲਾਂ ਬਿਲਕੁਲ ਕਲੀਅਰ ਕਰਾਂ ਕਿ ਜੀ ਇਹ ਜਿਹੜੀਆਂ UV ultra violet raise ਨੇ ਨਾ, ਇਹ ਨਾ ਤਾਂ ਸ਼ੀਸ਼ੇ ਵਿੱਚੋਂ ਲੰਘਦੀਆਂ ਨੇ ਤੇ ਨਾ ਇਹ ਸਨਸਕਰੀਨ ਦੇ ਵਿੱਚੋਂ ਲੰਘਦੀਆਂ ਨੇ।
ਸੋ ਜੀ ਜੇ ਕਾਰ 'ਚ ਬੈਠੇ ਹੋ ਜਾਂ ਘਰ ਦੇ ਅੰਦਰ ਤੁਹਾਨੂੰ ਲੱਗਦਾ ਕਿ ਖਿੜਕੀਆਂ ਆਪਾਂ ਜੀ ਬੰਦ ਕਰਕੇ ਮਜ਼ੇ ਨਾਲ ਧੁੱਪੇ ਬਹਿ ਗਏ ਆਂ, ਪਰਵਾਹ ਹੀ ਨਾ ਕਰੋ, ਉਹ ਅੰਦਰ ਵੜਨੀ ਹੋਈ ਨਹੀਂ, ਐਵੇਂ ਹੀ।
ਹਾਂ, ਉਹ ਅਲਟਰਾ ਵਾਇਲਟ ਰੇਜ਼ ਨੇ ਅੰਦਰ
ਬਿਲਕੁਲ ਜੀ, ਐਂ ਜੀ ਆਪਾਂ ਕਹਿੰਦੇ ਰੰਗ ਨਾ ਕਾਲਾ ਹੋ ਜੇ ਜੀ, ਤੇ ਇਸ ਕਰਕੇ ਸਨਸਕਰੀਨ ਲਾ ਕੇ ਬੈਠ ਗਏ ਤਾਂ ਵੀ ਵਿਟਾਮਿਨ ਡੀ ਸੂਰਜੀ ਕਿਰਨਾਂ ਚੋਂ ਨਹੀਂ ਜਾਣੀ। ਬਿਲਕੁਲ ਜੀ, ਫਿਰ ਕਿੰਨੀ ਦੇਰ ਸੂਰਜੀ ਕਿਰਨਾਂ ਵੈਸੇ ਬਹਿਣਾ ਚਾਹੀਦਾ?
ਬਿਲਕੁਲ, ਦੇਖੋ ਜੀ, ਇਹ ਬਣਦਾ ਕਿੱਥੋਂ ਹੈ? ਕੋਲੇਸਟ੍ਰੋਲ ਤੋਂ। ਆਹ ਇੱਕ ਕੋਲੇਸਟ੍ਰੋਲ ਦਾ ਹੋਰ ਆ ਗਿਆ, ਜਿਹੜਾ ਰੌਲਾ ਕੋਲੇਸਟ੍ਰੋਲ ਦਾ ਪਾਇਆ ਨਾ, ਘਟਾਓ ਘਟਾਓ, ਤੇ ਕੋਲੇਸਟ੍ਰੋਲ ਤੋਂ ਹੀ ਵਿਟਾਮਿਨ ਡੀ ਬਣਨਾ ਹੈ। ਤੇ ਆਮ ਇਨਸਾਨ ਨੂੰ ਜਿਹੜੇ ਮਾਹੌਲ 'ਚ ਅਸੀਂ ਰਹਿੰਦੇ ਹਾਂ ਤੇ ਜਿੰਨਾ ਕੁ ਸਾਡਾ ਡਾਰਕ ਕਲਰ ਹੈ, ਤੇ ਸਾਨੂੰ 5 ਮਿੰਟ ਤੋਂ 30 ਮਿੰਟ ਹਫਤੇ ਦੇ ਵਿੱਚ ਦੋ ਵਾਰੀ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 4 ਵਜੇ ਦੇ ਵਿਚਕਾਰ।
ਸੋ ਜੀ ਟਾਈਮ ਖਿਆਲ ਰੱਖ ਲਿਓ ਜੀ, ਟਾਈਮ ਖਿਆਲ ਰੱਖ ਲਿਓ, 10 ਤੋਂ 4, ਤੇ ਫਿਰ ਟਾਈਮ ਕਿੰਨੀ ਦੇਰ, ਇਹ ਦੋ ਚੀਜ਼ਾਂ ਵੱਲ ਗੌਰ ਕਰਿਓ ਜੀ। ਸੋ ਇਸੇ ਟਾਈਮ ਦੇ ਵਿੱਚ ਇੰਨੇ ਸਮੇਂ ਲਈ ਤਾਂ ਹੀ, ਤੇ ਉਹ ਵੀ ਉਦੋਂ ਖਿੜਕੀਆਂ ਦੇ ਵਿੱਚ ਸ਼ੀਸ਼ੇ ਨਾ ਹੋਣ, ਸਨਸਕ੍ਰੀਨ ਨਾ ਲਾਈ ਹੋਏ। ਬਿਲਕੁਲ ਜੀ।
ਬਿਲਕੁਲ ਜੀ, ਤੇ ਇਹ ਬਹੁਤ ਜ਼ਰੂਰੀ ਹੈ। ਤੇ ਜਿਹੜੇ ਸਾਡੇ ਭਰਾ ਭੈਣ ਰਹਿੰਦੇ ਨੇ ਨਾ ਕੈਨੇਡਾ, ਅਮਰੀਕਾ, ਉਹਨਾਂ ਨੂੰ ਮਿਲਦੀ ਨਹੀਂ ਜੀ। ਸਰਦੀਆਂ ਦੇ ਵਿੱਚ ਕੋਈ ਵੀ ਸਨਲਾਈਟ ਪ੍ਰੋਪਰ ਨਹੀਂ ਮਿਲਦੀ, ਵਿਟਾਮਿਨ ਡੀ ਜ਼ੀਰੋ ਹੈ। ਤਾਂ ਜਦੋਂ ਚਮੜੀ 'ਚ ਬਣ ਜਾਂਦਾ, ਉਸ ਤੋਂ ਬਾਅਦ ਇਹ ਜਿਗਰ 'ਚ ਜਾਂਦਾ, ਜਿਗਰ ਤੋਂ ਬਾਅਦ ਗੁਰਦੇ 'ਚ ਜਾਂਦਾ ਤੇ ਗੁਰਦੇ ਦੇ ਵਿੱਚ ਇਹਦਾ ਫਾਈਨਲ ਐਕਟਿਵ ਫਾਰਮ ਬਣਦਾ। ਤੇ ਜੇ ਕਿਸੇ ਨੂੰ ਗੁਰਦੇ ਦਾ ਰੋਗ ਹੋਏ ਨਾ, ਡਾਇਲਿਸਿਸ ਕਰਾ ਰਿਹਾ, ਗੁਰਦੇ ਫੇਲ ਹੈ, ਤਾਂ ਇਹ ਕੰਮ ਨਹੀਂ ਬਣਨਾ।
ਬਿਲਕੁਲ ਜੀ, ਤੇ ਮੈਂ ਥੋੜੀਆਂ ਜਿਹੀਆਂ ਤੁਹਾਨੂੰ ਸੋਰਸਸ ਬਾਰੇ ਦੱਸ ਦਿਆਂ ਜੀ ਕਿ ਦੇਖੋ ਜੀ, ਬਹੁਤ ਸਾਰੀਆਂ ਕਿਸਮਾਂ ਅਸੀਂ ਹਰੀਆਂ ਸਬਜ਼ੀਆਂ ਦੀ ਗੱਲ ਕਰਦੇ ਹਾਂ, ਜਿਨ੍ਹਾਂ ਵਿੱਚ ਮੈਂ ਸਪਸ਼ਟ ਕਰ ਦਿਆਂ ਵਿਟਾਮਿਨ ਡੀ ਹੈ ਹੀ ਨਹੀਂ। ਬਿਲਕੁਲ ਇਸੇ ਤਰ੍ਹਾਂ ਜੀ ਜਿੰਨੇ ਵੀ ਸੀਰੀਅਲਸ ਤੁਸੀਂ ਲੈਂਦੇ ਹੋ ਜਾਂ ਤੁਸੀਂ ਫੈਟ ਫ੍ਰੀ ਮਿਲਕ, ਦਾਲਾਂ, ਬਿਲਕੁਲ ਜੀ, ਜਾਂ ਪਨੀਰ ਜਾਂ ਤੁਸੀਂ ਦਹੀਂ ਲੈ ਰਹੇ ਹੋ, ਸਾਰੇ ਸਿਰਫ ਫੋਰਟੀਫਾਈਡ ਜਾਂ ਘਿਓ ਤੁਸੀਂ ਵਰਤ ਰਹੇ ਹੋ ਜਿਸ ਉੱਤੇ ਲਿਖਿਆ ਹੋਏਗਾ ਫੋਰਟੀਫਾਈਡ ਵਿਦ ਵਿਟਾਮਿਨ ਡੀ, ਸਿਰਫ ਉਸੇ ਵਿੱਚ ਜੇ, ਬਾਕੀ ਕੁਦਰਤੀ ਉਹਦੇ ਉਹਨਾਂ ਚੀਜ਼ਾਂ ਵਿੱਚ ਨਹੀਂ ਹੈ।
ਦਾਲਾਂ ਲੈਂਦੇ ਹਾਂ ਆਪਾਂ,
ਹੁਣ ਇਸੇ ਤਰ੍ਹਾਂ ਹੀ ਜੀ ਕੌਡ ਲਿਵਰ ਆਇਲ ਤੁਹਾਨੂੰ ਜੇ ਮਿਲੇਗਾ ਗੁਰਪਾਲ ਜੀ, ਉਹ ਤਾਂ ਕਮਾਲ ਹੀ ਕੀਤਾ ਪਿਆ ਉਹਦੇ ਵਿੱਚ ਵਿਟਾਮਿਨ ਡੀ।
ਬਿਲਕੁਲ ਜੀ, ਜਿਹੜਾ ਮੱਛੀ ਤੋਂ ਬਣਦਾ ਤੇਲ ਹੈ ਤੇ ਉਹਦੇ ਕੈਪਸੂਲ ਵੀ ਮਿਲ ਜਾਂਦੇ ਨੇ। ਸੋ ਕੌਡ ਲਿਵਰ ਆਇਲ ਦੇ ਵਿੱਚ ਸਭ ਤੋਂ ਵੱਧ ਵਿਟਾਮਿਨ ਡੀ ਹੈ। ਆਮ ਇਨਸਾਨ ਨੂੰ, ਬੱਚਿਆਂ ਨੂੰ ਤਕਰੀਬਨ 400 ਯੂਨਿਟ, ਵੱਡਿਆਂ ਨੂੰ 600 ਇੰਟਰਨੈਸ਼ਨਲ ਯੂਨਿਟਸ ਰੋਜ਼ ਦਾ ਤੇ 70 ਸਾਲ ਤੋਂ ਉੱਪਰ ਵਾਲਿਆਂ ਨੂੰ 800 ਯੂਨਿਟ ਰੋਜ਼ ਦੀ ਲੋੜ ਹੁੰਦੀ ਹੈ ਵਿਟਾਮਿਨ ਡੀ ਦੀ। ਤੇ ਕੱਲੇ ਕੌਡ ਲਿਵਰ ਆਇਲ ਦੇ ਇੱਕ ਕੈਪਸੂਲ ਦੇ ਵੀ 1360 ਯੂਨਿਟ ਉਹਦੇ ਵਿੱਚ ਹੈਗਾ। ਤੇ ਇਸੇ ਤਰੀਕੇ ਨਾਲ ਜਿਹੜੀ ਮੱਛੀ ਹੈ, ਉਹਦੇ ਵਿੱਚ ਵੀ ਵਿਟਾਮਿਨ ਡੀ ਬਹੁਤ ਹੈ। ਤਕਰੀਬਨ ਇੱਕ ਹੈਲਪਿੰਗ ਦੇ ਵਿੱਚ 600 ਯੂਨਿਟ ਤੱਕ ਵਿਟਾਮਿਨ ਡੀ ਹੈ।
ਯਾਨੀ 645 ਕੁਛ ਤਾਂ ਇੰਨੀ ਵੱਧ ਜੇ, ਸੋ ਲਗਭਗ 600। ਪਰ ਗੁਰਪਾਲ ਜੀ ਦੇਖੋ, ਮਸ਼ਰੂਮਸ ਜਿਹੜੇ ਆਪਾਂ ਗੱਲ ਕਰਦੇ ਹਾਂ, ਜੋ ਕਿ ਖਾਸ ਤੌਰ ਤੇ ਕਿਹਾ ਗਿਆ ਜੀ ਜਿਹੜੇ ਧੁੱਪੇ ਹੋਣ, ਇਹ ਵੀ ਖਿਆਲ ਦੇਖ ਲਿਓ।
ਬਿਲਕੁਲ, ਤੇ
ਸੋ ਦੂਜੇ ਨਹੀਂ ਮਸ਼ਰੂਮਸ ਦੇ ਵਿੱਚ ਹੈਗਾ ਜੇ, ਸਿਰਫ ਜਿਹੜੇ ਧੁੱਪ ਨੂੰ ਐਕਸਪੋਜ਼ਡ ਮਸ਼ਰੂਮਸ ਹੋਣ ਉਹਨਾਂ 'ਚ ਕਿੰਨੀ ਜੇ?
ਤੇ ਹਰਸ਼ਿੰਦਰ ਜੀ, ਉਹ 370 ਹੈਗਾ ਜੀ ਉਹਦੇ, ਜਿਹੜੀ ਇੱਕ ਹੈਲਪਿੰਗ ਦੇ ਵਿੱਚ ਆਪਾਂ ਅਸੀਂ ਕਹਿ ਦਿੰਦੇ ਹਾਂ ਮਸ਼ਰੂਮ ਦੇ ਵਿੱਚ। ਪਰ ਖਾਸ ਗੱਲ ਇਹ ਹੈ ਕਿ ਕਈ ਵਾਰ ਮਸ਼ਰੂਮ ਨਾ ਅੰਦਰ ਉਗਾਏ ਜਾਂਦੇ ਨੇ, ਫਿਰ ਉਹਨਾਂ ਨੂੰ ਆਰਟੀਫੀਸ਼ੀਅਲ ਯੂਵੀ ਰੇਜ਼ ਦੇ ਕੇ ਵਿਟਾਮਿਨ ਡੀ ਦਾ ਲੈਵਲ ਵਧਾਇਆ ਜਾਂਦਾ।
ਤੇ ਦੁੱਧ ਵਿੱਚ ਤਾਂ ਜੀ ਜੋ ਆਪਾਂ ਬਹੁਤ ਸੋਚਦੇ ਹਾਂ, ਬਾ ਕਮਾਲ, ਅਸੀਂ ਤਾਂ ਦੁੱਧ 'ਚ ਕੈਲਸ਼ੀਅਮ ਦੇ ਢੇਰਾਂ ਦੇ ਢੇਰ ਲੈ ਗਏ ਜੀ, ਦੱਸ ਦਈਏ ਦੁੱਧ ਦੇ ਵਿੱਚ ਹੈ ਹੀ ਨਹੀਂ। ਸੋ ਜਿਹੜਾ ਫੋਰਟੀਫਾਈਡ ਹੋਏਗਾ ਜੀ ਦੁੱਧ, ਸਿਰਫ ਉਹਦੇ ਇੱਕ ਕੱਪ ਵਿੱਚ 120 ਤੱਕ ਹੀ ਯੂਨਿਟ ਮਿਲੇਗਾ, ਅਦਰਵਾਈਜ਼ ਦੁੱਧ ਵਿੱਚ ਆਪਣੇ ਆਪ ਵਿੱਚ ਹੈ ਹੀ ਨਹੀਂ। ਸੋ ਇਹ ਤਾਂ ਬਿਲਕੁਲ ਸਪਸ਼ਟ ਹੈ। ਇੰਜੀ ਤੁਸੀਂ ਜੀ ਸੋਇਆਬੀਨ ਜਾਂ ਐਲਮੰਡ ਜਾਂ ਓਟ ਮਿਲਕ, ਇਹ ਵੀ
ਇਹਨਾਂ 'ਚ ਵੀ ਸਿਰਫ 100 ਯੂਨਿਟ ਫੋਰਟੀਫਾਈਡ ਦੇ ਵਿੱਚ ਹੈ।
ਉਹਦੇ 'ਚ ਵੀ ਸਿਰਫ ਜੇ ਉੱਤੇ ਲਿਖਿਆ ਹੋਇਆ ਜੇ ਫੋਰਟੀਫਾਈਡ ਤਾਂ ਹੀ ਆ, ਉਹਦੇ ਵਿੱਚ ਵੀ ਵਿਟਾਮਿਨ ਡੀ ਨਹੀਂ ਹੈ। ਸੋ ਇੰਨਾ ਕੁ ਖਿਆਲ ਰੱਖ ਲਿਓ ਵੀ 100 ਹੀ ਜੇ। ਤੇ ਫਿਰ ਜੀ ਥੋੜਾ ਜਿਹਾ
ਇੱਕ ਅੰਡੇ ਦੇ ਵਿੱਚ ਹੀ 44 ਯੂਨਿਟ ਹੁੰਦਾ ਸਿਰਫ।
ਤੇ ਜਿਹੜੇ ਸੀਰੀਅਲਸ ਫੋਰਟੀਫਾਈਡ ਆਉਂਦੇ
ਜੇ ਸੀਰੀਅਲ ਫੋਰਟੀਫਾਈਡ ਹੈਗੇ ਨੇ ਤਾਂ ਉਹਦੇ ਬਹੁਤ ਜ਼ਿਆਦਾ ਨਹੀਂ ਹੈ। ਸੋ ਸੀਰੀਅਲ ਦੇ ਵਿੱਚ ਵੀ 80 ਯੂਨਿਟ।
ਹਾਂਜੀ, ਯਾਨੀ 80 80।
80। ਤੇ ਪਨੀਰ ਦੇ ਵਿੱਚ ਹੁੰਦਾ ਜੀ ਜਿਹੜਾ 1 ਆਉਂਸ ਦੇ ਵਿੱਚ, ਚੈਡਰ ਚੀਜ਼ ਦੇ ਵਿੱਚ ਸਿਰਫ 17, 1 ਐਂਡ 7 ਓਨਲੀ। ਤੇ ਚਿਕਨ ਬ੍ਰੈਸਟ ਤੇ ਨਾਰਮਲ ਮਸ਼ਰੂਮ ਦੇ ਵਿੱਚ ਕਿੰਨਾ ਹੈ ਜੀ? 4, ਜਿਹੜਾ ਸਨਲਾਈਟ ਨੂੰ ਐਕਸਪੋਜ਼ ਨਹੀਂ ਹੋਇਆ।
ਸੋ ਜੀ ਦੇਖ ਲਓ, ਅਸਲੀ ਸਾਰੇ ਪਾਸੇ ਕਰਾਮਾਤ ਧੁੱਪ ਦੀ ਹੋਈ ਰਹਿਣੀ ਹੈ। ਜ਼ਰਾ ਅੰਦਾਜ਼ਾ ਲਾ ਲਿਓ ਕਿ ਜਿਸ ਦਿਨ ਇਹ ਮੁਫਤ ਮਿਲਦੀ ਧੁੱਪ ਅਸੀਂ ਇਹ ਵੀ ਗਵਾ ਲਈ ਨਾ, ਫਿਰ ਬਹੁਤ ਔਖੇ ਹੋਵਾਂਗੇ, ਕਿਉਂਕਿ ਏਅਰ ਪੋਲਿਊਸ਼ਨ ਦਾ ਬੇੜਾ ਗਰਕ ਅਸੀਂ ਕਰ ਦਿੱਤਾ ਹੈ ਕਿ ਉਹ ਸੂਰਜੀ ਕਿਰਨਾਂ ਵਧੀਆ ਪਹੁੰਚਣ ਹੀ ਨਹੀਂ ਦੇ ਰਹੇ, ਤਬਾਹੀ ਮਚਾ ਰਹੇ ਆ। ਫਿਰ ਓਜ਼ੋਨ ਲੇਅਰ ਦਾ ਵੱਖ ਅਸੀਂ ਪੰਗਾ ਪਾਇਆ ਹੋਇਆ। ਸੋ ਥੋੜਾ ਜਿਹਾ ਦੇਖ ਲਈਏ।
ਬਹੁਤ ਵਧੀਆ ਗੱਲ ਤੁਸੀਂ ਕੀਤੀ ਕਿ ਜਿੰਨਾ ਸਮੋਗ ਤੇ ਜਿੰਨਾ ਪੋਲਿਊਸ਼ਨ ਤੇ ਜਿੰਨਾ ਅਸੀਂ ਇਕੁਏਟਰ ਤੋਂ ਪਰੇ ਆ ਨਾ, ਉਹ ਸੂਰਜੀ ਕਿਰਨਾਂ ਸਾਡੇ ਸਰੀਰ ਤੇ ਪੈਂਦੀਆਂ ਨਹੀਂ ਤੇ ਵਿਟਾਮਿਨ ਡੀ ਦੀ ਕਮੀ। ਸੋ ਜਿਹੜੇ ਕੈਨੇਡਾ, ਅਮਰੀਕਾ, ਕੈਨੇਡਾ ਦਾ ਵੀ ਸਾਰਾ, ਅਮਰੀਕਾ ਦਾ ਜਿਹੜਾ ਨਾਰਦਰਨ ਪਾਰਟ ਹੈ, ਉੱਥੇ ਵਿਟਾਮਿਨ ਡੀ ਦੀ ਕਮੀ ਬਹੁਤ ਜ਼ਿਆਦਾ ਹੈ। ਕਾਰਨ ਇਹ, ਇੱਕ ਤਾਂ ਉਹ ਘਰ ਦੇ ਅੰਦਰ ਰਹਿੰਦੇ ਨੇ, ਫਿਰ ਦੂਜਾ ਉੱਥੇ ਸੂਰਜ ਹੈ ਹੀ ਬਹੁਤ ਘੱਟ, ਤੇ ਫਿਰ ਸਨਸਕਰੀਨ ਲਾਉਂਦੇ ਨੇ।
ਬਿਲਕੁਲ ਜੀ, ਤੇ ਅਸੀਂ ਜ਼ਰੂਰ ਉਹਦਾ ਜ਼ਿਕਰ ਕਰਾਂਗੇ, ਕਿਉਂਕਿ ਬਹੁਤ ਸਾਰੇ ਤੁਹਾਡੇ ਵੀਰ ਭੈਣ ਜੋ ਸਾਡੇ ਕੋਲ ਪਹੁੰਚਦੇ ਨੇ, ਕੁਝ ਆਸਟ੍ਰੇਲੀਆ ਤੋਂ, ਕੁਝ ਕੈਨੇਡਾ ਤੋਂ, ਕੁਝ ਅਮਰੀਕਾ ਤੋਂ ਜੋ ਆ ਰਹੇ ਨੇ, ਅੱਜ ਵੀ ਗੁਰਪਾਲ ਜੀ ਜਿਵੇਂ ਆਏ ਸਨ ਬਾਹਰੋਂ, ਤਾਂ ਉਹਨਾਂ ਦੇ ਸਗੋਂ ਜਦੋਂ ਟੈਸਟ ਕਰਾਇਆ ਵਿਟਾਮਿਨ ਡੀ ਵੱਧ ਲੈਣ, ਕਿਉਂਕਿ ਬੇਲੋੜਾ ਖਾਧਾ ਹੋਇਆ ਸੀ, ਵੱਧ ਦੇ ਨੁਕਸਾਨ ਸਗੋਂ ਦਿਸੇ। ਸੋ ਉਹ ਵੀ ਜ਼ਰੂਰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਇੱਕ ਅਹਿਮ ਗੱਲ ਦੱਸਦੇ ਹਾਂ ਜੀ ਕਿ ਸਬਜ਼ੀਆਂ ਵਿੱਚ ਮੈਂ ਦੱਸ ਚੁੱਕੀ ਹਾਂ ਹੈ ਨਹੀਂ ਵਿਟਾਮਿਨ ਡੀ, ਬਿਲਕੁਲ ਇਸੇ ਤਰ੍ਹਾਂ ਦਾਲਾਂ ਵਿੱਚ ਹੈ ਨਹੀਂ, ਜਿਹੜੀ ਤੁਸੀਂ ਛਾਣ ਬੂਰੇ ਵਾਲੇ ਫਲਾਂ ਵਿੱਚ ਬਿਲਕੁਲ ਨਹੀਂ ਜੇ, ਜੋ ਛਾਣ ਬੂਰੇ ਵਾਲਾ ਤੁਸੀਂ ਆਟਾ ਵੀ ਲੈ ਰਹੇ ਹੋ ਉਸ 'ਚ ਨਹੀਂ ਹੈ ਬਿਲਕੁਲ।
ਨਹੀਂ ਹੈ।
ਇੰਜ ਹੀ ਜੀ ਜੇ ਤੁਸੀਂ ਬ੍ਰੈਡ ਵਿੱਚ ਜਾਂ ਤੁਸੀਂ ਸੇਬ ਵਿੱਚ ਜਾਂ ਕੇਲੇ ਵਿੱਚ, ਇਹਦੇ 'ਚ ਨਹੀਂ ਹੈ, ਵਿਟਾਮਿਨ ਡੀ ਹੈ ਹੀ ਨਹੀਂ, ਤੁਸੀਂ ਚੈੱਕ ਕਰ ਸਕਦੇ ਹੋ।
ਬ੍ਰੈਡ ਵਿੱਚ ਕੋਈ
ਬਿਲਕੁਲ ਜੀ, ਆਪਾਂ ਕੁਝ ਗੁਰਪਾਲ ਜੀ ਜੇ ਗੱਲ ਕਰੀਏ ਸ਼ਰਾਬ ਦਾ ਕੀ ਹਿਸਾਬ ਕਿਤਾਬ ਜੇ?
ਨਹੀਂ, ਸ਼ਰਾਬ ਤਾਂ ਦੇਖੋ ਜੀ ਨੁਕਸਾਨ ਹੀ ਕਰਦੀ ਹੈ। ਸੋ ਜੇ ਨਾਰਮਲ ਅੱਛੀ ਵਧੀਆ ਡਾਈਟ ਜਿਹੜੀ ਅਸੀਂ ਕਹਿੰਦੇ ਆ, ਉਹਦੇ ਵਿੱਚ ਇਹ ਸਭ ਕੁਝ ਹੋਣਾ ਚਾਹੀਦਾ। ਫਲਾਂ ਸਬਜ਼ੀਆਂ ਦਾ ਹੋਰ ਮਿਨਰਲ ਜ਼ਰੂਰ ਨੇ, ਭਾਵੇਂ ਉਸ 'ਚ ਵਿਟਾਮਿਨ ਡੀ ਨਹੀਂ ਹੈ। ਸੋ ਉਸ ਤਰੀਕੇ ਨਾਲ ਫੋਲਿਕ ਐਸਿਡ ਹੈਗਾ ਤੇ ਪੁੰਗਰੀਆਂ ਦਾਲਾਂ ਵਿੱਚ B12 ਬਣ ਜਾਂਦਾ, ਸੋ ਇਹ ਜ਼ਰੂਰ ਖਾਣੀ ਚਾਹੀਦੀਆਂ।
ਦੇਖੋ ਜੀ, ਪੁੰਗਰੀਆਂ ਦਾਲਾਂ ਤੇ ਇੱਕ ਬਿਲਕੁਲ ਵੱਖਰਾ ਐਪੀਸੋਡ ਪੂਰਾ ਹੈ ਜੀ, ਤੁਸੀਂ YouTube channel ਸਾਡੀ ਸਬਸਕ੍ਰਾਈਬ ਕਰੋਗੇ ਤੁਹਾਨੂੰ ਦਿਸ ਜਾਏਗਾ, ਕਿਉਂਕਿ ਉਹਦੇ ਬਾਰੇ ਅਹਿਮ ਜਾਣਕਾਰੀ ਜੇ ਕਿਹੜੀ ਸਭ ਤੋਂ ਬਿਹਤਰ ਜੇ ਪੁੰਗਰੀ ਦਾਲ ਵੀ ਤੇ ਕਿਸ ਤਰ੍ਹਾਂ ਕਿਹੜੀ ਵਾਲੀ ਨੁਕਸਾਨ ਵੀ ਤਗੜਾ ਕਰ ਜਾਂਦੀ ਜੇ। ਸੋ ਉਹਦੇ ਤੇ ਆਪਾਂ ਬਾਅਦ ਚ ਜੀ ਆਪਾਂ ਗੱਲ ਕਰੀਏ ਹੁਣ ਵਾਧੇ ਦੇ ਕੀ ਨੁਕਸਾਨ ਨੇ, ਫਿਰ ਆਪਾਂ ਦੱਸਾਂਗੇ ਜੀ ਟੈਸਟ ਵੀ ਕੀ ਕਰਨਾ ਜੇ।
ਘੱਟ।
ਇਹਦਾ ਕੰਮ ਨਾ ਦਸੀਏ ਵੀ ਘਟੇ ਤੇ ਘਟੇ ਦੇ ਕੀ ਨੁਕਸਾਨ, ਕਿਉਂਕਿ ਬੱਚਿਆਂ ਦੇ ਵਿੱਚ ਤਾਂ
ਮੈਂ ਤਾਂ ਦੱਸ ਹੀ ਚੁੱਕੀ ਜੀ ਬੱਚਿਆਂ 'ਚ, ਹੁਣ ਤੁਸੀਂ ਜਰਾ ਵੱਡਿਆਂ ਦੇ ਦੱਸੋ।
ਹਾਂ, ਵੱਡਿਆਂ ਦੇ ਵਿੱਚ ਦੇਖੋ ਜੀ, ਇਹਦਾ ਰੋਲ ਸਭ ਤੋਂ ਵੱਡਾ ਵਿਟਾਮਿਨ ਡੀ ਦਾ ਇਹ ਹੈ ਜੀ ਕਿ ਜੋ ਅਸੀਂ ਕੈਲਸ਼ੀਅਮ ਖਾਂਦੇ ਆ, ਉਹ ਸਰੀਰ ਦੇ ਵਿੱਚ ਵੜਦੀ ਨਹੀਂ ਜੇ ਵਿਟਾਮਿਨ ਡੀ ਨਾ ਹੋਏ ਤਾਂ। ਸੋ ਵਿਟਾਮਿਨ ਡੀ ਦੀ ਜਦੋਂ ਕਮੀ ਹੈ ਤਾਂ ਜੋ ਖਾਣੇ ਦੇ ਵਿੱਚ ਕੈਲਸ਼ੀਅਮ ਹੈ, ਭਾਵੇਂ ਅਸੀਂ ਗੋਲੀ ਦੀ ਸ਼ਕਲ 'ਚ ਖਾਈਏ, ਭਾਵੇਂ ਉਹ ਦੁੱਧ 'ਚ ਹੋਏ, ਭਾਵੇਂ ਪਨੀਰ 'ਚ ਹੋਏ, ਭਾਵੇਂ ਹੋਰ ਸਬਜ਼ੀਆਂ 'ਚ ਹੋਏ ਜਾਂ ਹੋਰ ਚੀਜ਼ਾਂ ਵਿੱਚ ਹੋਏ, ਉਹ ਸਰੀਰ ਦੇ ਅੰਦਰ ਨਹੀਂ ਜਾਏਗਾ ਤਾਂ ਸਰੀਰ ਦੇ ਅੰਦਰ ਕੈਲਸ਼ੀਅਮ ਦੀ ਕਮੀ ਹੋ ਜਾਏਗੀ। ਤੇ ਉਸ ਕਰਕੇ ਬੱਚਿਆਂ ਦੇ ਵਿੱਚ ਜਿੱਥੇ ਨੇ, ਹਰਸ਼ਿੰਦਰ ਜੀ ਦੱਸਣਗੇ ਉਸ ਬਿਮਾਰੀ ਦਾ ਨਾਮ, ਤੇ ਵੱਡਿਆਂ ਦੇ ਵਿੱਚ
ਰਿਕੇਟਸ ਅਸੀਂ ਉਹਨੂੰ ਕਹਿੰਦੇ ਆ ਬੱਚਿਆਂ 'ਚ ਜੋ ਬਿਮਾਰੀ, ਤੇ ਹੱਡੀਆਂ ਜਿਵੇਂ ਮੈਂ ਦੱਸ ਚੁੱਕੀ ਹਾਂ ਟੇਢੀਆਂ ਹੋ ਚੁੱਕੀਆਂ, ਉਹਨਾਂ ਨੂੰ ਬਾਰ-ਬਾਰ ਖਾਂਸੀ ਜ਼ੁਕਾਮ ਹੁੰਦਾ ਰਹਿਣਾ, ਹੋਰ ਵੀ ਬਹੁਤ ਸਾਰੀਆਂ ਉਹਨਾਂ ਦੀ ਗਰੋਥ ਰੁਕ ਜਾਣੀ, ਰਾਤ ਨੂੰ ਦਰਦਾਂ। ਪਰ ਅਡਲਟਸ ਦੀ ਦੱਸੋ ਜੀ।
ਐਡਲਟਸ ਵਿੱਚ ਉਹਨੂੰ ਜੀ ਆਸਟੀਓਮਲੇਸ਼ੀਆ ਕਹਿੰਦੇ ਨੇ। ਤਾਂ ਆਸਟੀਓਮਲੇਸ਼ੀਆ ਵਿੱਚ ਹੱਡੀਆਂ ਵਿੰਗੀਆਂ ਹੋ ਜਾਂਦੀਆਂ ਨੇ, ਕਮਜ਼ੋਰ ਹੋ ਜਾਂਦੀਆਂ ਨੇ, ਖਾਸ ਕਰ ਜਿਹੜੀਆਂ ਰਿਬਸ ਨੇ, ਵਰਟੀਬਰਾ। ਤੇ ਜੇ ਨਾਲ ਕੈਲਸ਼ੀਅਮ ਦੀ ਕਮੀ ਹੋ ਜਾਏ, ਉਮਰ ਹੁੰਦੀ ਹੈ ਵੱਧ ਤੇ ਧੁੱਪ ਨੂੰ ਬਹੁਤਾ ਐਕਸਪੋਜ਼ਰ ਨਹੀਂ ਹੁੰਦਾ, ਵੱਡੀ ਉਮਰ 'ਚ ਅੰਦਰ ਰਹਿਣਾ ਬਹੁਤਾ ਪਸੰਦ ਕਰਦੇ ਨੇ, ਤੇ ਉਦੋਂ ਹੀ ਬਿਮਾਰੀ ਹੋ ਜਾਂਦੀ ਹੈ ਦੀ ਆਸਟੀਓਪੋਰੋਸਿਸ, ਜਿਹਦੇ ਵਿੱਚ ਖਾਸ ਕਰ ਰੀੜ੍ਹ ਦੀ ਹੱਡੀ ਤੇ ਹਿੱਪ ਦਾ ਫ੍ਰੈਕਚਰ ਤੇ ਆਹ ਵਾਲਾ ਫ੍ਰੈਕਚਰ ਜਿਹੜਾ ਹੈ, ਤਿੰਨ ਫ੍ਰੈਕਚਰ ਬੜੇ ਕਾਮਨ ਹੁੰਦੇ ਨੇ।
ਬਿਲਕੁਲ ਜੀ, ਤੁਸੀਂ ਦੇਖਦੇ ਹੋਵੋਗੇ ਕਿ ਸਾਡੇ ਜਦੋਂ ਵੱਡੀਆਂ ਦਾਦੀਆਂ, ਨਾਨੀਆਂ, ਬਜ਼ੁਰਗ ਜਾਂ ਪੜਦਾਦੀਆਂ, ਪੜਨਾਨੀਆਂ ਦੇ ਤੁਸੀਂ ਦੇਖਦੇ ਹੋਗੇ ਹਲਕਾ ਜਿਹਾ ਕੁੱਬ ਪੈ ਜਾਣਾ ਪਿੱਠ ਤੋਂ, ਤੇ ਇਹ ਹੱਡੀਆਂ ਟੇਢੀਆਂ ਜੁੜ ਜਾਣੀਆਂ, ਜਾਣੀ ਡਿੱਗਣਾ ਜਾਂ ਬਹਿਣਾ ਤੇ ਕਰੈਕ ਆ ਜਾਣੇ ਟੇਢੀਆਂ, ਜਾਂ ਫਿਰ ਬਹੁਤ ਸਾਰੀਆਂ ਅਜਾਈਂ ਜਾਨਾਂ ਅਸੀਂ ਜਾਂਦੀਆਂ ਦੇਖੀਆਂ ਨੇ ਕਿ ਹਲਕੀ ਜੀ ਸੱਟ ਜਾਂ ਹਲਕੇ ਜੇ ਤਿਲਕਣ ਨਾਲ ਹੀ ਤੁਸੀਂ ਆਹ ਹੱਡੀ ਜਿਹੜੀ ਇੱਥੋਂ ਨਿਕਲ ਜਾਂਦੀ ਜੇ, ਤੇ ਉਸ ਤੋਂ ਬਾਅਦ ਪਰਮਾਤਮਾ ਦਾ ਹੀ ਕਹਿਰ ਹੁੰਦਾ, ਕਿਉਂਕਿ ਉਸ ਉਮਰ ਵਿੱਚ ਜਦੋਂ ਮੰਜੇ ਤੇ ਅਸੀਂ ਪੈ ਜਾਂਦੇ ਆ ਤਾਂ ਫਿਰ ਉਹ ਬਹੁਤ ਰੇਅਰ ਹੀ ਜੇ ਜਿਹੜਾ ਕੋਈ ਉਸ ਤੋਂ ਬਾਅਦ ਲੰਬੀ ਉਮਰ ਕੋਈ ਭੋਗ ਸਕਿਆ। ਇੱਕ ਵਾਰ ਉਸ ਉਮਰ ਵਿੱਚ ਮੰਜੇ ਤੇ ਪੈਣ ਦਾ ਮਤਲਬ ਹੀ ਇਹੋ ਹੁੰਦਾ ਕਿ ਸੱਦਾ ਛੇਤੀ ਆਉਣ ਵਾਲਾ ਜੇ। ਸੋ ਇਹੀ ਮਕਸਦ ਸੀ ਕਿ ਜਿੱਥੇ ਨਿੱਕੇ ਜੰਮੇ ਬੱਚੇ ਤੋਂ ਲੈ ਕੇ ਬਜ਼ੁਰਗ ਹੋਣ ਤੱਕ ਹਰ ਕਿਸੇ ਲਈ ਇਸ ਦੀ ਅਹਿਮੀਅਤ ਜੇ, ਤਾਂ ਇਹ ਅਸੀਂ ਸਹੀ ਮਾਤਰਾ ਵਿੱਚ ਲੈਂਦੇ ਰਹੀਏ ਖੁਰਾਕ ਰਾਹੀਂ, ਤਾਂ ਕਿਵੇਂ ਅਸੀਂ ਇਸ ਤਰੀਕੇ ਦੀਆਂ ਮੌਤਾਂ ਤੋਂ ਬਚਾ ਸਕਦੇ ਹਾਂ, ਬੱਚਿਆਂ ਦਾ ਵਧਣਾ ਫੁੱਲਣਾ ਠੀਕ ਰਹਿ ਸਕਦਾ, ਦੌਰੇ ਤੱਕ ਪੈਣ ਤੋਂ ਬਚ ਸਕਦੇ ਨੇ। ਬਿਲਕੁਲ ਜੀ, ਜਾਰੀ ਰੱਖੋ ਤੁਸੀਂ, ਫਿਰ ਅੱਗੋਂ ਆਪਾਂ ਕੀ ਕੁਝ ਹੋਰ ਦੇਖੀਏ।
ਕੱਲੀ ਹੱਡੀਆਂ ਦੀ ਸਿਹਤ ਲਈ, ਮਸਲਸ ਦੀ ਸਿਹਤ ਲਈ ਵੀ ਵਿਟਾਮਿਨ ਡੀ ਦੀ ਲੋੜ ਹੈ ਤੇ ਸ਼ੂਗਰ ਦੇ ਮਰੀਜ਼ ਦੀ ਵੀ ਲੋੜ ਹੈ। ਤੇ ਦੇਖੋ, ਵਿਟਾਮਿਨ ਡੀ ਦਾ ਬਹੁਤ ਰੌਲਾ ਪਿਆ ਸੀ ਕਰੋਨਾ ਦੇ ਟਾਈਮ ਦੇ ਵਿੱਚ ਕਿ ਇਹਨੇ ਬਹੁਤ ਬਚਾਏ ਨੇ ਮਰੀਜ਼, ਕਿਉਂਕਿ ਜਿਹੜਾ ਲਾਸਟ ਸਟੈਪ ਹੈ ਨਾ ਇਹਨੂੰ ਐਕਟਿਵ ਕਰਨ ਦਾ, ਉਹ ਗੁਰਦੇ 'ਚ ਵੀ ਹੁੰਦਾ ਤੇ ਉਹ ਫੇਫੜਿਆਂ 'ਚ ਵੀ ਹੁੰਦਾ। ਤੇ ਕਰੋਨਾ ਦੇ ਵਿੱਚ ਵਿਟਾਮਿਨ ਡੀ ਦੀ ਕਮੀ ਦੇ ਨਾਲ ਸੋਚਿਆ ਗਿਆ ਵੀ ਕਾਫੀ ਮੌਤਾਂ ਹੋਈਆਂ, ਕਾਵੇਂ ਪ੍ਰੂਵ ਕਦੇ ਨਹੀਂ ਹੋਇਆ। ਸੋ
ਹੁਣ ਕੀ ਕਰੀਏ ਜੀ, ਉਹਦੇ ਵਿੱਚ ਹੁਣ ਤਾਂ ਜਿਸ ਤਰੀਕੇ ਦਾ ਫਰਾਡ ਹੀ ਲਗਭਗ ਖੇਡਿਆ ਗਿਆ ਸੀ, ਬਹੁਤ ਵਾਰਨ ਕੀਤਾ ਸੀ ਮੈਂ ਤਾਂ, ਬੜੀਆਂ ਵੀਡੀਓਜ਼ ਤੁਸੀਂ ਵੀ ਮੈਂ ਵੀ ਆਪਾਂ ਚੜਾਈਆਂ ਸੀ, ਦੱਸਿਆ ਵੀ ਸੀ। ਸੋ ਬਾਕੀ ਚਲੋ ਕੁਛ ਨਾ
ਚਲੋ ਹੁਣ ਅਸੀਂ ਇੱਕ ਲੈਵਲ ਦੀ ਗੱਲ ਕਰ ਲਈਏ ਜੀ ਕਿ ਇਹ ਮੈਜ਼ਰ ਕਿਵੇਂ ਹੁੰਦਾ ਹੈਗਾ। ਸੋ ਕਿਉਂਕਿ ਇਹ ਲੈਵਲ ਹਰ ਕੋਈ ਵਿਟਾਮਿਨ ਡੀ ਦਾ ਇੱਕ ਟੈਸਟ ਕਰਾ ਕੇ ਆ ਜਾਂਦਾ ਤੇ ਉਹਦੇ ਦੋ ਇੰਟਰਨੈਸ਼ਨਲ ਲੈਵਲ ਤੇ ਜਿਹੜੇ ਬਣੇ ਹੋਏ ਨੇ ਕਿ ਇਹ ਬਣੇ ਹੋਏ ਜੀ ਨੈਨੋ ਮੋਲਸ ਪਰ ਲੀਟਰ ਇਹਦਾ ਯੂਨਿਟ ਹੈ ਜੀ। ਤੇ ਜੇ 30 ਤੋਂ ਘੱਟ ਹੈ ਨਾ ਤੇ ਇਹ ਵਿਟਾਮਿਨ ਡੀ ਦੀ ਕਮੀ ਹੈ, ਤੇ ਛੋਟਿਆਂ 'ਚ ਬੱਚਿਆਂ 'ਚ ਰਿਕਟਸ ਤੇ ਵੱਡਿਆਂ 'ਚ ਆਸਟੀਓਮਲੇਸ਼ੀਆ ਜਾਂ ਹੱਡੀਆਂ ਕਮਜ਼ੋਰ ਹੋ ਸਕਦੀਆਂ ਨੇ।
ਇੱਕ ਵਾਰ ਜੀ ਫਿਰ ਦੁਹਰਾ ਦਿਆਂ ਕਿ 400 ਇੰਟਰਨੈਸ਼ਨਲ ਯੂਨਿਟਸ ਜੇ ਸਿਰਫ ਬੱਚਿਆਂ ਛੋਟਿਆਂ ਦੇ ਵਿੱਚ, ਸਾਲ ਤੋਂ ਛੋਟੇ, ਤੇ ਫਿਰ ਸਾਲ ਤੋਂ ਬਾਅਦ ਵਿੱਚ ਜੀ 600, ਤੇ ਫਿਰ ਸਿਰਫ 70 ਸਾਲ ਤੋਂ ਉੱਪਰ ਜਾ ਕੇ ਹੀ 800। ਕਿਰਪਾ ਕਰਕੇ ਇੰਟਰਨੈਸ਼ਨਲ ਯੂਨਿਟਸ ਨੇ, ਇਸ ਤੋਂ ਫਾਲਤੂ ਨਾ ਲਿਓ। ਬਹੁਤ ਸਾਰੀਆਂ ਦਵਾਈਆਂ ਤੁਸੀਂ ਬਾਹਰੋਂ ਪੜ੍ਹਦੇ ਨਹੀਂ, ਕਈ ਤਾਂ ਡ੍ਰੌਪਸ ਆਉਂਦੇ ਨੇ ਜੀ ਜਿਹਦੇ ਚ 1 ml ਵਿੱਚ ਵੀ 800 ਯੂਨਿਟ ਹੈ, 3-3 ml ਤੁਸੀਂ ਲੈ ਕੇ ਆ ਜਾਂਦੇ ਹੋ। ਕਿਰਪਾ ਕਰਕੇ ਪਲੀਜ਼, ਉਸੇ ਕਾਰਨ ਹੀ ਅੱਜ ਦਾ ਅਸੀਂ ਇਹ ਪ੍ਰੋਗਰਾਮ ਕੀਤਾ ਸੀ ਕਿ ਬੇਲੋੜੀ ਵਿਟਾਮਿਨ ਡੀ ਜੋ ਹੁਣੇ ਦੱਸਣਗੇ ਕੀ ਕਹਿਰ ਢਾ ਸਕਦੀ ਜੇ, ਉਹ ਜ਼ਰੂਰ ਸੁਣਿਓ ਜੀ।
ਤੇ ਬਿਲਕੁਲ ਜੀ, ਦੇਖੋ ਇਸ ਤੁਹਾਡੀ ਗੱਲ ਨੂੰ ਰੱਖਦੇ ਹੋਏ ਇੰਗਲੈਂਡ ਨੇ ਆਪਣੀ ਰਿਕਮੈਂਡੇਸ਼ਨ ਕੀਤੀ ਹੈ ਜੀ, ਕਿਸੇ ਨੂੰ ਵੀ 400 ਯੂਨਿਟ ਪਰ ਡੇ ਤੋਂ ਉੱਪਰ ਨਹੀਂ ਲੈਣੀ।
ਬਿਲਕੁਲ।
ਤੋ ਇਹ ਇੰਗਲੈਂਡ ਦੀ ਰਿਕਮੈਂਡੇਸ਼ਨ ਹੈ, ਬੱਚੇ ਤੋਂ ਲੈ ਕੇ ਬੁੱਢੇ ਤੱਕ 400 ਯੂਨਿਟ ਪਰ ਡੇ ਤੋਂ ਉੱਪਰ ਨਹੀਂ ਲੈਣੀ। ਲੇਕਿਨ ਜਿਵੇਂ ਇਹਨਾਂ ਨੇ ਡੋਜ਼ ਦੀ ਗੱਲ ਕੀਤੀ, ਉਹ ਤੁਸੀਂ ਦੇਖ ਲਓ ਜੀ, ਅਪਰ ਲਿਮਿਟ ਹੈ, ਇਸ ਤੋਂ ਉੱਪਰ ਵਿਟਾਮਿਨ ਡੀ ਨਹੀਂ ਖਾਣਾ ਹੈ। ਸੋ ਲੈਵਲ ਦੀ ਜਿੱਥੇ ਤੱਕ ਗੱਲ ਕੀਤੀ ਜੀ, ਪਹਿਲਾ ਲੈਵਲ ਹੈ ਜੀ 30 ਤੋਂ ਘੱਟ, ਜਿਹੜਾ ਕਿ ਹੱਡੀਆਂ ਕਮਜ਼ੋਰ ਕਰੇਗਾ, ਰਿਕਟਸ ਕਰੇਗਾ, ਆਸਟੀਓਮਲੇਸ਼ੀਆ। ਦੂਜਾ ਲੈਵਲ ਹੋ ਗਿਆ ਜੀ 30 ਤੋਂ 50, ਇਹ ਵੀ ਘੱਟ ਲੈਵਲ ਸਮਝਿਆ ਜਾਂਦਾ ਹੈ। 50 ਤੋਂ ਉੱਪਰ ਜੀ ਐਨਫ, 50 ਤੋਂ ਵਧਾਉਣ ਦੀ ਬਿਲਕੁਲ ਲੋੜ ਨਹੀਂ ਹੈ। ਤੇ 125 ਤੋਂ ਉੱਪਰ ਜਿਹੜਾ ਲੈਵਲ ਹੈ ਜੀ, ਇਹ ਟੌਕਸਿਕ ਹੈ। ਹਾਈਪਰ ਵਿਟਾਮਿਨੋਸਿਸ ਡੀ ਇੱਕ ਬਿਮਾਰੀ ਹੈ ਕਿ ਵਿਟਾਮਿਨ ਡੀ ਲੈਵਲ ਬਹੁਤ ਹਾਈ ਹੋ ਜਾਂਦਾ ਹੈ ਤੇ ਉਹ ਮੌਤ ਤੱਕ ਹੋ ਸਕਦੀ ਹੈ। ਸੋ ਹਾਈਪਰ ਵਿਟਾਮਿਨੋਸਿਸ ਡੀ ਦੀ ਜ਼ਰੂਰ ਇੱਕ ਵੱਖਰਾ ਅਸੀਂ ਗੱਲ ਕਰਦੇ ਹਾਂ ਕਿ ਇਹ ਕਰੇਗਾ ਕੀ। ਦੇਖੋ, ਵਿਟਾਮਿਨ ਡੀ ਰਿਕੁਆਇਰਡ ਹੁੰਦਾ ਜੀ ਕਿ ਇੰਟੈਸਟਾਈਨ ਚੋਂ ਕੈਲਸ਼ੀਅਮ ਨੇ ਅੰਦਰ ਜਾਣਾ, ਸੋ ਕੈਲਸ਼ੀਅਮ ਵਧੇਗਾ ਹਰਸ਼ਿੰਦਰ ਜੀ ਬਹੁਤ ਜ਼ਿਆਦਾ, 11 ਤੋਂ ਉੱਪਰ ਕੈਲਸ਼ੀਅਮ ਚਲਾ ਜਾਂਦਾ ਤੇ ਉਹ ਗੁਰਦਿਆਂ ਤੇ ਫਰਕ ਪਾਉਂਦਾ ਤੇ ਨਾਲ ਦੀ ਨਾਲ ਜੀ ਹੱਡੀਆਂ ਤਗੜੀਆਂ ਬਹੁਤੀਆਂ ਹੋਣ ਦੀ ਬਜਾਏ ਜ਼ਿਆਦਾ ਕਮਜ਼ੋਰ ਹੋ ਜਾਂਦੀਆਂ, ਫ੍ਰੈਕਚਰ ਹੋਣ ਦਾ ਰਿਸਕ ਹੁੰਦਾ, ਨਾਲ ਦੀ ਨਾਲ ਗੁਰਦੇ ਤੇ ਫਰਕ ਪੈਂਦਾ, ਜ਼ਿਆਦਾ ਪਿਸ਼ਾਬ ਆਏਗਾ, ਉਲਟੀਆਂ ਲੱਗ ਜਾਣਗੀਆਂ, ਕਮੇਰ ਆਣੀ ਸ਼ੁਰੂ ਹੋ ਜਾਏਗੀ, ਸਿਰ ਦਰਦ ਹੋ ਜਾਏਗਾ, ਪਾਣੀ ਦੀ ਕਮੀ ਹੋ ਜਾਏਗੀ, ਪਿਸ਼ਾਬ ਵੱਧ ਹੋਏਗਾ ਤੇ ਨਾਲ ਦੇ ਨਾਲ ਕੈਲਸ਼ੀਅਮ ਵਧਣ ਦੇ ਨਾਲ ਗੁਰਦੇ ਦੇ ਅੰਦਰ ਪੱਥਰੀ ਹੋ ਜਾਂਦੀ ਹੈ। ਸੋ ਹਾਈਪਰ ਵਿਟਾਮਿਨੋਸਿਸ ਡੀ ਇੱਕ ਬਹੁਤ ਹੀ ਖਤਰਨਾਕ ਬਿਮਾਰੀ ਹੈ, ਜਿਹਦਾ ਕੋਈ ਰੀਅਲੀ ਇਲਾਜ ਵੀ ਨਹੀਂ ਹੈ। ਸੋ ਵਿਟਾਮਿਨ ਡੀ ਕਿਸੇ ਵੀ ਤਰੀਕੇ ਦੇ ਨਾਲ ਖੁਰਾਕ ਦੇ ਵਿੱਚ ਤਾਂ ਕਦੇ ਵੱਧ ਹੋਏਗਾ ਹੀ ਨਹੀਂ। ਸਪਲੀਮੈਂਟੇਸ਼ਨ, ਜਦੋਂ ਅਸੀਂ ਗੋਲੀ, ਕੈਪਸੂਲ।
ਸੋ ਅਸੀਂ ਬਿਲਕੁਲ ਜੀ, ਜਾਂ ਗੋਲੀਆਂ ਅਸੀਂ ਆਪ ਹੀ ਵਧਾ ਦਿੰਨੇ ਆ। ਬਹੁਤ ਵਾਰ ਦੇਖਿਆ ਜੀ ਕਿ ਬੱਚੇ, ਗੁਰਪਾਲ ਜੀ, ਨਵ ਜੰਮੇ ਬੱਚੇ ਤੁਸੀਂ ਸ਼ੁਰੂ ਕਰ ਦਿੰਦੇ ਆ ਅਸੀਂ ਵਿਟਾਮਿਨ ਡੀ, ਜੋ ਕਿ ਮਾਵਾਂ ਦੀ ਕਮੀ ਉਹਨਾਂ ਦੇ ਅੰਦਰ ਸਰੀਰਾਂ ਵਿੱਚ ਹੋਣ ਕਾਰਨ ਦੇਣੀ ਪੈਂਦੀ ਜੇ, ਪਰ ਉਹ ਬੱਚਿਆਂ ਨੂੰ ਹੈਰਾਨੀ ਇਹ ਹੁੰਦੀ ਜੇ ਕਈ ਵਾਰ ਉਹ ਪੁੱਛਣ ਹੀ ਨਹੀਂ ਆਉਂਦੇ ਵੀ ਹੁਣ ਕੀ ਕਰਨਾ, ਤੇ ਉਹ ਸਾਲ ਭਰ ਵਿਟਾਮਿਨ ਡੀ ਠੋਕੀ ਹੋਈ ਜਾਂਦੇ ਨੇ ਬੱਚੇ ਦੇ ਅੰਦਰ ਤੇ ਪਤਾ ਹੀ ਨਹੀਂ ਲੱਗਦਾ ਕੀ ਤਬਾਹੀ ਮਚਾ ਦਿੱਤੀ। ਪਰ ਕਦੇ-ਕਦੇ ਕੀ 1000 ਤੱਕ ਵੀ ਯੂਨਿਟ ਕਿਸੇ ਨੂੰ ਦੇਣੀ ਪੈਂਦੀ ਜਾਂ ਕੋਈ ਇਸ ਤਰ੍ਹਾਂ ਦੀ?
ਨਹੀਂ, ਅਸੀਂ ਜ਼ਰੂਰ, ਦੇਖੋ ਜੀ, ਮੈਕਸਿਮਮ ਜੋ ਟੋਲਰੇਬਲ ਡੋਜ਼ ਹੈ ਕਿਸੇ ਵੀ ਹਾਲਤ ਵਿੱਚ ਰੋਜ਼ ਦੀ 4000 ਯੂਨਿਟ ਤੋਂ ਉੱਪਰ ਨਹੀਂ ਹੋਣੀ ਚਾਹੀਦੀ।
ਜੀ, ਸੋ
ਇਹ ਅਪਰ ਲਿਮਿਟ ਹੈ ਜੀ 4000, ਲੇਕਿਨ ਜਿਵੇਂ ਤੁਸੀਂ ਗੱਲ ਕੀਤੀ ਕਿ ਓਵਰ ਵਿਟਾਮਿਨ ਡੀ ਦੇਣ ਦਾ ਨੁਕਸਾਨ ਹੈ।
ਇਹ ਕਦੇ ਵੀ ਸੋਚਿਓ ਨਾ ਕਿ ਇੰਨੀ ਲੈਣੀ ਆ। ਅਸੀਂ ਤੁਹਾਨੂੰ ਨਾਰਮਲ ਰੂਟੀਨ ਦੱਸ ਚੁੱਕੇ ਹੋਏ ਆ ਕਿ 800 ਤੋਂ ਉੱਪਰ, ਉਹ ਵੀ 70 ਸਾਲ ਤੋਂ ਉੱਪਰ, ਨਾਰਮਲ 400 ਛੋਟੇ ਨੂੰ ਤੇ 600 ਤੱਕ ਹੀ। ਸੋ ਇਹ ਦਵਾਈਆਂ ਕਿਰਪਾ ਕਰਕੇ ਥੋੜਾ ਜਿਹਾ ਧਿਆਨ ਰੱਖ ਲਿਓ, ਫਾਲਤੂ ਦਵਾਈਆਂ ਨਹੀਂ ਲੈਣੀਆਂ। ਧੁੱਪੇ ਜੇ ਤੁਸੀਂ ਬੈਠ ਜਾਂਦੇ ਹੋ ਤਾਂ ਤੁਸੀਂ ਉਹ ਬਹੁਤ ਜੇ ਅਸੀਂ ਇਹ ਪ੍ਰੋਗਰਾਮ ਹੀ ਬੇਸਿਕਲੀ ਇਹ ਕਰ ਰਹੇ ਹਾਂ ਕਿ ਛੋਟੇ ਬੱਚੇ ਤੋਂ ਲੈ ਕੇ ਵੱਡੇ ਹੋਣ ਤੱਕ ਕਿਰਪਾ ਕਰਕੇ ਦਵਾਈਆਂ ਦਾ ਢੇਰ ਵਿਟਾਮਿਨ ਡੀ ਦਾ ਨਾ ਲਵੋ। ਇਹ ਜੇ ਵੱਧ ਹੋ ਜਾਏ ਤਾਂ ਬਹੁਤ ਤਬਾਹੀ ਮਚਾ ਸਕਦੀ ਜੇ।
ਇੱਕ ਮੈਨੂੰ ਕਿਸੇ ਨੇ ਸਵਾਲ, ਮੇਰੇ ਇੱਕ ਮਰੀਜ਼ ਨੇ ਪੁੱਛਿਆ ਸੀ ਕਿ ਅਸੀਂ ਤਾਂ ਜੀ ਧੁੱਪੇ ਕਈ ਵਾਰ ਸਰਦੀਆਂ 10-10 ਘੰਟੇ ਬੈਠੇ ਰਹਿੰਦੇ ਆ, ਵਿਟਾਮਿਨ ਡੀ ਜ਼ਿਆਦਾ ਤਾਂ ਨਹੀਂ ਹੋ ਜਾਏਗਾ ਸਾਡੇ ਸਰੀਰ 'ਚ? ਸੋ ਇਹ ਬਿਲਕੁਲ ਰੱਬ ਦਾ ਸਿਸਟਮ ਇੰਨਾ ਪਰਫੈਕਟ ਹੈ, ਨੇਚਰ ਨੇ ਇੰਨਾ ਕੰਟਰੋਲ ਰੱਖਿਆ ਕਿ ਭਾਵੇਂ 10 ਘੰਟੇ ਧੁੱਪੇ ਬੈਠੋ, ਵਿਟਾਮਿਨ ਡੀ ਫਾਲਤੂ ਬਿਲਕੁਲ ਨਹੀਂ ਬਣੇਗਾ। ਸੋ ਹਾਈਪਰ ਵਿਟਾਮਿਨੋਸਿਸ ਡੀ ਸਿਰਫ
ਸੂਰਜੀ ਕਿਰਨਾਂ ਨਾਲ ਨਹੀਂ ਜੇ ਹੋਣਾ, ਸਗੋਂ ਅਸੀਂ ਘਟਾ ਲੈਂਦੇ ਆ ਜੀ ਜੇ ਸਨਸਕ੍ਰੀਨ। ਇਹ ਥੋੜਾ ਜਿਹਾ ਹੁਣ ਖਿਆਲ ਰੱਖ ਲਿਓ, ਅਸੀਂ ਤਾਂ ਦੱਸਤਾ ਜੀ ਸਨਸਕ੍ਰੀਨ ਇੰਨੀ ਵੀ ਨਾ ਉਹਦੇ ਤੇ ਆਪਾਂ ਕਮਲੇ ਹੋਈਏ ਕਿ ਉਹਨੂੰ ਲਾ ਕੇ ਹੀ ਬੈਠਣਾ। ਤੇ ਅੱਜ ਤੋਂ ਬਾਅਦ ਜਦੋਂ ਵੀ ਤੁਸੀਂ, ਕੁਦਰਤ ਨੇ ਸਿਸਟਮ ਬੜਾ ਕਮਾਲ ਦਾ ਬਣਾਇਆ ਵੀ ਧੁੱਪ ਜੇ ਮੇਰੇ ਤੋਂ ਲੈਣੀ ਜੇ, ਫਾਇਦਾ ਲੈਣਾ ਜੇ, ਤੇ ਆਓ ਨਾ ਨਾਲੋਂ ਨਾਲ ਮੇਰੀ ਖੂਬਸੂਰਤ ਜਿਹੜੀ ਹਵਾ ਹੈ ਉਹ ਵੀ ਲਓ। ਸੋ ਕਮਰਿਆਂ ਅੰਦਰ ਬੰਦ ਨਾ ਹੋਵੋ, ਕਮਰੇ ਚੋਂ ਨਿਕਲ ਕੇ ਧੁੱਪ ਲਓ, ਤੇ ਜੇ ਕਮਰੇ ਅੰਦਰ ਬਹਿਣਾ ਹੀ ਪੈ ਰਿਹਾ ਤਾਂ ਫਿਰ ਸ਼ੀਸ਼ੇ ਘੱਟੋ ਘੱਟ ਖੋਲ ਲਓ।
ਬਿਲਕੁਲ, ਤੇ ਦੇਖੋ ਜੀ, ਬਾਹਰਲੇ ਦੇਸ਼ਾਂ ਵਿੱਚ ਜਿੱਥੇ ਵਿਟਾਮਿਨ ਡੀ ਸੂਰਜੀ ਕਿਰਨਾਂ ਨੇ ਨਾ, ਉੱਥੇ ਉਹ ਟੈਨਿੰਗ ਬੈੱਡਸ ਉੱਥੇ ਮਿਲਦੇ ਨੇ ਕਿ ਕਿਉਂਕਿ ਦੇਖੋ, ਅਸੀਂ ਤਾਂ ਚਾਹੁੰਦੇ ਆ ਕਿ ਸਾਡਾ ਰੰਗ ਗੋਰਾ ਹੋਏ, ਉਹ ਚਾਹੁੰਦੇ ਨੇ ਸਾਡਾ ਰੰਗ, ਉਹਨਾਂ ਦਾ ਰੰਗ ਥੋੜਾ ਗਹਿਰਾ ਹੋ ਜਾਏ।
ਅਸਲ ਗੁਰਪਾਲ ਜੀ, ਗੱਲ ਸਾਰੀ ਇਹ ਹੈ ਕਿ ਅਸੀਂ ਸੰਤੁਸ਼ਟ ਨਹੀਂ ਆ।
ਜੋ ਵੀ ਕੁਝ ਹੁੰਦਾ ਜੇ ਨਾ, ਸਾਨੂੰ ਉਸ ਤੋਂ ਵੱਧ ਜਾਂ ਉਸ ਤੋਂ ਵੱਖ ਹੀ ਚਾਹੀਦਾ ਹੁੰਦਾ। ਪ੍ਰੋਬਲਮ ਹੀ ਸਾਰੀ ਇੱਥੇ ਹੈ। ਜਿਸ ਦਿਨ ਸੰਤੁਸ਼ਟੀ ਆ ਜਾਏ ਨਾ, ਉਦੋਂ ਇਹ ਰੰਗ ਕੀ ਨੇ, ਉਹਨਾਂ ਦਾ ਮਕਸਦ ਕੋਈ ਮਾਇਨੇ ਹੀ ਨਹੀਂ ਰੱਖਦਾ। ਸੋ ਗੱਲ ਤਾਂ ਉੱਥੇ ਹੀ ਮੁੱਕਦੀ ਜੇ ਵੀ ਜੋ ਹੈ ਉਸੇ ਨਾਲ ਜਿਸ ਦਿਨ ਸੰਤੁਸ਼ਟ ਹੋਣਾ ਸਾਨੂੰ ਆ ਗਿਆ, ਬਸ ਉਸ ਤੋਂ ਬਾਅਦ ਕੋਈ ਫਿਰ ਮੈਨੂੰ ਲੱਗਦਾ ਇੱਛਾ ਹੀ ਨਹੀਂ ਬਚਦੀ। ਇਹੋ ਚੀਜ਼ ਸਿਰਫ, ਤੇ ਦੂਜੀ ਜਿਹੜੀ ਅਸੀਂ ਹਮੇਸ਼ਾ ਕਰਦੇ ਹਾਂ, ਯਾਨੀ ਦੋ ਹੀ ਤਾਂ ਗੱਲਾਂ ਰਹਿ ਗਈਆਂ ਕਿ ਸੰਤੁਸ਼ਟੀ ਤੇ ਦੂਜਾ ਸਰਬੱਤ ਦਾ ਭਲਾ। ਸੋ ਸਾਡਾ ਤਾਂ ਉਹੀ ਮਕਸਦ ਜੇ। ਕੋਈ ਰਹਿ ਗਈ ਹੋਏ ਗੱਲ? ਨਹੀਂ, ਆਪਾਂ ਅਰਦਾਸ ਸਾਰਿਆਂ ਦੀ ਕਰੀਏ।
ਹਾਂ, ਬਿਲਕੁਲ ਬਿਲਕੁਲ ਸਹੀ ਹੈ। ਸਿਰਫ ਦੇਖੋ ਜੀ, ਵਿਟਾਮਿਨ ਡੀ ਦੇ ਇੰਨੇ ਨੁਕਸਾਨ ਨੇ ਕਿ ਦੇਖਿਆ ਗਿਆ ਕਿ ਜੇ ਲੈਵਲ 75 ਤੋਂ ਉੱਪਰ ਚਲਾ ਜਾਏ ਨਾ, ਮੈਂ 125 ਦਾ ਕਹਤਾ ਬਿਲਕੁਲ ਟੌਕਸਿਕ ਹੈ, ਜੇ 75 ਤੋਂ ਉੱਪਰ ਚਲਾ ਜਾਏ ਫ੍ਰੈਕਚਰ ਦਾ ਰਿਸਕ ਵੱਧ ਜਾਂਦਾ ਤੇ ਨਾਲ ਦੀ ਨਾਲ ਦਿਲ ਕਾਰਨ ਮੌਤ ਵੱਧ ਜਾਂਦਾ।
ਹੋ ਸਕਦੀ ਹੈ ਜੀ, ਬਿਲਕੁਲ, ਇਹ ਮੌਤ ਦਾ ਕਾਰਨ ਬਹੁਤ ਜ਼ਿਆਦਾ ਜੇ, ਕੋਈ ਛੋਟਾ ਮੋਟਾ ਨਹੀਂ। ਸੋ ਖਿਆਲ ਰੱਖਿਓ, ਵਿਟਾਮਿਨ ਡੀ ਟੌਕਸਿਸਿਟੀ ਨੁਕਸਾਨ ਵੀ ਬੜਾ ਤਗੜਾ ਕਰਦੀ ਜੇ, ਵਾਧੂ ਲੈਣ ਦਾ ਨੁਕਸਾਨ ਹੀ ਨੁਕਸਾਨ ਜੇ।
ਸੋ ਨਾ ਤਾਂ ਖੁਰਾਕ ਨਾ ਹੋਣਾ ਹੈ ਜੀ, ਨਾ ਧੁੱਪ ਨਾ ਹੋਣਾ, ਵਾਧੂ ਵਿਟਾਮਿਨ ਤਾਂ ਵਿਟਾਮਿਨ ਦੇ ਦਵਾਈਆਂ ਨਾ ਹੋਣਾ।
ਦਵਾਈਆਂ ਨੂੰ ਦੇਖੋ ਮੱਥਾ ਤੇ ਕਰ ਦਿਓ ਪਰੇ। ਤੇ ਅੱਜ ਜੇ ਆਪਣੇ ਤੁਸੀਂ ਡਰਾਅਰ ਖੋਲੋਗੇ, ਉਹਦੇ ਵਿੱਚ ਜੇ ਦਿਸਦੀ ਜੇ ਨਾ ਵਿਟਾਮਿਨ ਦੀ ਪਈ ਇਹ ਵਾਲੀ, ਤਾਂ ਚੁੱਕ ਕੇ ਪਾਸੇ ਰੱਖ ਦਿਓ ਜਾਂ ਡਸਟਬਿਨ ਸੁੱਟ ਦਿਓ ਤੇ ਆਓ ਬਾਹਰ ਧੁੱਪੇ ਬੈਠ ਕੇ ਆਪਾਂ ਗੱਪਾਂ ਮਾਰਦੇ ਆਂ, ਬਹੁਤ ਮਜ਼ਾ ਆਏਗਾ। ਕੀ ਖਿਆਲ ਹੈ?
ਬਿਲਕੁਲ।
ਸੋ ਜੀ ਲੈਣੇ ਆ ਅਲਵਿਦਾ। ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਖੁਸ਼ੀਆਂ ਖੇੜੇ ਵੰਡਦੇ ਰਹੋ ਤੇ ਤੁਹਾਡੇ ਘਰਾਂ ਵਿੱਚ ਇਸੇ ਤਰ੍ਹਾਂ ਰੌਣਕ ਰਵੇ। ਅਸੀਂ ਇਸੇ ਦੁਆ ਨਾਲ ਅੱਜ ਫਿਰ ਤੁਹਾਡੇ ਤੋਂ ਅਲਵਿਦਾ ਲੈ ਕੇ ਤੇ ਕੱਲ ਫਿਰ ਹਾਜ਼ਰ ਹੁੰਨੇ ਆ ਇੱਕ ਹੋਰ ਮਜ਼ੇਦਾਰ ਜੇ ਟੌਪਿਕ ਨਾਲ। ਤੇ ਮੈਨੂੰ ਲੱਗਦਾ ਜੇ ਕਿ ਲੌਂਗ ਦਾ ਲਿਸ਼ਕਾਰਾ ਜਿਵੇਂ ਤੁਸੀਂ ਸੁਣਿਆ ਸੀ, ਉਸੇ ਤਰ੍ਹਾਂ ਅਸੀਂ ਲੌਂਗ ਦੇ ਬਾ ਕਮਾਲ ਅਸਰ ਸੁਣਾਉਣ ਲੱਗੇ ਆ। ਤੇ ਉਸ ਤੋਂ ਬਾਅਦ ਮੈਂ ਦਾਅਵਾ ਕਰ ਸਕਦੀ ਆ ਕਿ ਤੁਸੀਂ ਫਿਰ ਕਦੇ ਵੀ ਚਾਹ ਬਗੈਰ ਲੌਂਗ ਦੇ ਨਹੀਂ ਪੀ ਸਕੋਗੇ।
ਬਿਲਕੁਲ।